ਬਾਈ, ਚੋਰ ਤੁਹਾਡੇ ਘਰੇ ਆ ਕੇ ਦਿਨ ਰਾਤ ਭਕਾਈ ਕਰ ਲੇ, ਪਰ ਉਹਨੂੰ ਤੁਹਾਡਾ ਕੀਮਤੀ ਸੋਨਾ ਚਾਂਦੀ ਰੁਪਈਏ ਨਹੀਂ ਲੱਭਣੇ, ਕਿਉਂਕਿ ਬਾਈ ਹੋਰਾਂ ਨੇ ਲੌਕ ਹੀ ਇਹੋ ਜਿਹਾ ਲਾਤਾ ਅਲਮਾਰੀ 'ਚ। ਆਹ ਵੇਖੋ, ਆਹ ਫੱਟੀ ਏਦਾਂ ਲੱਗਦੀ ਹੈਗੀ, ਇਹਨੂੰ ਐ ਚੱਕਣਾਗਾ, ਇਹ ਨਾ ਚੱਕੀ ਗਈ, ਥੋੜੇ ਨਾਲ ਹੀ ਚੱਕੀ ਜਾਂਦੀ ਹੈਗੀ। ਇਹਨੂੰ ਧਰ ਦੋ ਇੱਥੇ ਤੇ ਫਿਰ ਆ ਗਈ ਆਹ ਚਾਬੀ। ਦੇਖੋ, ਆਹ ਕਰਤਾ ਇੱਧਰ ਤੇ ਆਹ ਆ ਗਿਆ ਇੱਕ ਸੀਕ੍ਰੇਟ ਲੌਕ। ਇਹਦੇ ਵਿੱਚ ਧਰ ਦੋ ਜੋ ਵੀ ਤੁਹਾਡਾ ਕੀਮਤੀ ਹੈਗਾ, ਤੁਹਾਡਾ ਸੋਨਾ ਚਾਂਦੀ ਪੂਰਾ ਸੇਫ ਰਹੂਗਾ। ਆਹ ਦਿਖਾ ਦੇ ਇੱਕ ਵਾਰ, ਜਿੰਨਾ ਮਰਜ਼ੀ ਚ ਕੈਸ਼ ਧਰ ਲਓ, ਚਾਹੇ ਪੰਜਾਹ ਲੱਖ ਰੁਪਏ ਧਰ ਲਓ। ਸੋ ਬਾਈ, ਇਹ ਅਲਮਾਰੀ ਤਿਆਰ ਕਿੰਨੇ ਰੁਪਏ ਚ ਹੋ ਜਾਊਗੀ?
ਇਹ ਪੰਜਾਹ ਹਜ਼ਾਰ ਰੁਪਏ ਚ ਤਿਆਰ ਹੋ ਜੂ ਜੀ ਸਾਰੀ।
ਸਾਈਜ਼ ਵੱਡਾ ਛੋਟਾ ਕੋਈ ਆਪਣੇ ਮੁਤਾਬਕ ਬਣਾ ਸਕਦਾ ਹੈਗਾ?
ਜਿੰਨਾ ਮਰਜ਼ੀ ਕਰਾ ਲੇ, ਚਾਹੇ ਪੰਦਰਾਂ ਫੁੱਟ ਕਰਾ ਲਓ ਜੀ।
ਇਹਨੂੰ ਲੱਗਣ ਲੁੱਗਣ ਦੀ ਗਾਰੰਟੀ ਕਿੰਨੇ ਟਾਈਮ ਦੀ?
ਇਹਦੀ ਪੰਜ ਸਾਲ ਦੀ ਗਾਰੰਟੀ ਹੈ ਜੀ।
ਆਹ ਚੱਕੋ ਬਈ, ਗਾਰੰਟੀ ਵੀ ਆ। ਮਿਲੂ ਕਿੱਥੋਂ? ਜਦੋਂ ਆਪਾਂ ਬਰਨਾਲੇ ਤੋਂ ਪੱਤੀ ਨੂੰ ਜਾਈਏ, ਖੇਤਾਂ ਦੇ ਵਿੱਚ ਬਾਜਵਾ ਫਰਨੀਚਰ ਹਾਊਸ ਆ। ਬਾਈ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਕਿਸੇ ਨੇ ਆਨਲਾਈਨ ਘਰੇ ਬੈਠੇ ਨੇ ਵੀ ਮੰਗਵਾਉਣਾ, ਆਹ ਚੀਜ਼ਾਂ ਮੰਗਵਾ ਸਕਦੇ ਹੋ। ਇਸ ਤੋਂ ਇਲਾਵਾ ਸੋਫੇ ਵੇਖੋ, ਬਹੁਤ ਤਰ੍ਹਾਂ ਦੀ ਵੈਰਾਈਟੀ ਪਈ ਆ। ਜਿਵੇਂ ਆ ਮਹਾਰਾਜਾ ਸੋਫਾ ਬਈ, ਆ ਕਿੰਨੇ ਦਾ ਹੈਗਾ?
ਇਹ ਪਚਾਸੀ ਹਜ਼ਾਰ ਰੁਪਏ ਦਾ ਦੇ ਦਾਂਗੇ ਆਪਾਂ, ਲੱਖ ਲੱਖ ਰੁਪਏ ਦਾ ਵੇਚਦੇ ਆ ਬਾਜ਼ਾਰ 'ਚ।
ਬਾਈ ਇੰਨਾ ਸਮਾਨ ਸਸਤਾ ਕਿਉਂ ਦਿੰਦਾ? ਕਿਉਂਕਿ ਖੇਤਾਂ ਦੇ ਵਿੱਚ ਆਪਦੇ ਘਰ 'ਚ ਫੈਕਟਰੀ ਹੈਗੀ, ਕੋਈ ਕਿਰਾਇਆ ਨਹੀਂ ਪੈਂਦਾ, ਕੋਈ ਲੇਬਰ ਨਹੀਂ ਵਾਹਲੀ ਪੈਂਦੀ, ਆਪ ਬਾਈ ਉਰੀ ਕੰਮ ਕਰਦੇ ਆ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਜਿਹੜੇ ਤੁਹਾਡੇ ਦੋਸਤਾਂ ਕੋਲੇ ਪੈਸਾ ਸੋਨਾ ਚਾਂਦੀ ਆ, ਉਹਨਾਂ ਨੂੰ ਭੇਜ ਦਿਓ ਤਾਂ ਕਿ ਉਹ ਵੀ ਇਸ ਤਰ੍ਹਾਂ ਦੀ ਅਲਮਾਰੀ ਲੈਣ, ਉਹਨਾਂ ਦਾ ਸੋਨਾ ਪੈਸਾ ਸੇਫ ਰਹੇ। ਧੰਨਵਾਦ ਜੀ।